Lok Chetna T V ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਗੱਲ ਕਰਾਂਗੇ ਆਪਾਂ ਜੇਲ੍ਹ ਯਾਤਰਾ ਬਾਰੇ। ਪਿੱਛੇ ਤੁਸੀਂ ਛੇ ਜਿਹੜੇ ਐਪੀਸੋਡ ਦੇਖਿਆ, ਉਹਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਜੇਲ੍ਹ ਦੇ ਅੰਦਰ ਦੇ ਹਾਲਾਤਾਂ ਬਾਰੇ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਅੱਜ ਫਿਰ ਉਸ ਲੜੀ ਨੂੰ ਅੱਗੇ ਤੋਰਦੇ ਹਾਂ, ਅੱਗੇ ਗੱਲ ਕਰਦੇ ਹਾਂ। ਗੱਲ ਕਰਦੇ ਹਾਂ ਕਿ ਜਿਹੜੇ ਅੰਦਰ ਹਵਾਲਾਤੀ ਹੁੰਦੇ ਨੇ, ਕੈਦੀ ਹੁੰਦੇ ਨੇ, ਮੈਂ ਦੱਸਿਆ ਸੀ ਕਿ ਖਾਣਾ ਕਿਵੇਂ ਖਾਂਦੇ ਨੇ, ਉਹਨਾਂ ਦਾ ਰਹਿਣ ਬਸੇਰਾ ਕਿਸ ਢੰਗ ਦੇ ਨਾਲ ਹੁੰਦਾ। ਅੱਜ ਦੇ ਇਸ ਐਪੀਸੋਡ ਦੇ ਵਿੱਚ ਇੱਕ ਘਟਨਾ ਦਾ ਜ਼ਿਕਰ ਕਰੂੰਗਾ ਕਿ ਜਿਹੜੇ ਅੰਦਰ ਲੋਕ ਜਾਂਦੇ ਆ ਪਹਿਲੀ ਵਾਰੀ ਜੇਲ੍ਹ ਦੇ ਵਿੱਚ, ਜਿਨ੍ਹਾਂ ਜਿਹੜੇ ਡਰਦੇ ਵੀ ਨੇ ਜੇਲ੍ਹ ਤੋਂ, ਅੰਦਰਲੇ ਹਾਲਾਤ ਤੋਂ ਡਰਦੇ ਨੇ, ਅੰਦਰ ਦੇ ਜਿਹੜਾ ਜਿਸ ਤਰ੍ਹਾਂ ਦੀ ਜ਼ਿੰਦਗੀ ਆ ਉਸ ਤੋਂ ਜਿਹੜੇ ਡਰਦੇ ਨੇ, ਘਾਬਰਦੇ ਨੇ, ਤਾਂ ਉਹ ਫਿਰ ਜੇਲ੍ਹ ਪ੍ਰਸ਼ਾਸਨ ਆਪਣੇ ਕਰਿੰਦਿਆਂ ਦੇ ਰਾਹੀਂ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ ਪੇਸ਼ ਕਰਦਾ ਹੈ। ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ, ਕਿਉਂਕਿ ਜਦੋਂ ਬੰਦਾ ਬੈਰਕ ਦੇ ਵਿੱਚ ਜਾਂਦਾ, ਬੈਰਕ ਦੇ ਵਿੱਚ ਪੈਂਤੀ ਦੀ ਕਪੈਸਿਟੀ ਹੈ, ਤੀਹ ਪੈਂਤੀ ਦੀ ਕਪੈਸਿਟੀ ਹੈ, ਅਤੇ ਹੁੰਦੇ ਉਹਦੇ ਵਿੱਚ ਸਵਾ ਸਵਾ ਸੌ ਬੰਦੇ ਤੁੰਨੇ ਹੋਏ। ਅਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਕ ਛੇ ਜਿਹੜਾ ਇੱਕ ਬੰਦੇ ਦੀ ਜਗ੍ਹਾ ਦੇ ਵਿੱਚ ਚਾਰ ਚਾਰ ਬੰਦੇ ਪੈਂਦੇ ਆ। ਸੋ ਮੇਰੇ ਕਹਿਣ ਦਾ ਮਤਲਬ ਇੰਨੀ ਤੰਗੀ ਪਰੇਸ਼ਾਨੀ ਹੁੰਦੀ ਹੈ, ਇੰਨੀ ਕਾਮਾਂ ਰੌਲੀ ਹੁੰਦੀ ਆ ਹਰ ਹਵਾਲਾਤ ਦੇ ਵਿੱਚ। ਅਤੇ ਉਸ ਹਵਾਲਾਤ ਦੀ ਜਿਹੜੀ ਕਾਮਾਂ ਰੌਲੀ ਤੋਂ ਬਚਣ ਵਾਸਤੇ ਕੁਝ ਜਿਹੜੇ ਪਹਿਲੀ ਵਾਰ ਲੋਕ ਜਿਹੜੇ ਜਾਂਦੇ ਆ, ਜਿਨ੍ਹਾਂ ਨੂੰ ਹਾਲਾਤਾਂ ਦਾ ਨਹੀਂ ਪਤਾ ਹੁੰਦਾ ਅਤੇ ਪੈਸੇ ਉਹਨਾਂ ਦੇ ਕੋਲ ਹੀ ਹੁੰਦੇ ਆ, ਫਿਰ ਉਹ ਭੱਜ ਦੌੜ ਕਰਦੇ ਆ ਆਪਣੇ ਅੰਦਰ ਹਵਾਲਾਤੀਆਂ ਦੇ ਨਾਲ ਤਾਲਮੇਲ ਕਰਕੇ ਕਿ ਜੀ ਮੈਂ ਜਿਹੜੀ ਆਪਣੀ ਗਿਣਤੀ ਹੈ ਉਹ ਜਾਂ ਤਾਂ ਹਸਪਤਾਲ ਦੇ ਵਿੱਚ ਪਵਾਵਾਂ ਜਾਂ ਫਿਰ ਚੱਕੀ ਦੇ ਵਿੱਚ ਪਵਾਵਾਂ, ਅਤੇ ਜਾਂ ਫਿਰ ਇੱਕ ਸਾਈਡ ਰੂਮ ਹੁੰਦਾ, ਸਾਈਡ ਰੂਮ। ਸਾਈਡ ਰੂਮ ਦੀ ਦਾ ਮਤਲਬ ਇਹ ਹੈ ਕਿ ਉੱਥੇ ਸੱਤ ਅੱਠ ਬੰਦਿਆਂ ਦੀ ਜਗ੍ਹਾ ਹੁੰਦੀ ਹੈ, ਕਪੈਸਿਟੀ ਜਿਹੜੀ ਸੱਤ ਅੱਠ ਬੰਦਿਆਂ ਦੀ ਹੁੰਦੀ ਹੈ, ਅਤੇ ਉਹਦੇ ਵਿੱਚ ਬਾਰਾਂ ਤੇਰਾਂ ਚੌਦਾਂ ਬੰਦੇ ਪੈਂਦੇ ਆ, ਅਤੇ ਉੱਥੇ ਸਹਿਜੇ ਬੰਦਾ ਆਰਾਮ ਨਾਲ ਪੈ ਸਕਦਾ ਸਾਈਡ ਰੂਮ ਦੇ ਵਿੱਚ, ਅਤੇ ਇੰਨਾ ਰਸ਼ ਨਹੀਂ ਹੁੰਦਾ, ਉਹੀ ਬਾਰਾਂ ਚੌਦਾਂ ਬੰਦੇ ਹੁੰਦੇ ਆ। ਅਤੇ ਨਾਲ ਉੱਥੇ ਇੰਗਲਿਸ਼ ਸੀਟ ਲੱਗੀ ਹੈ, ਅਤੇ ਬਾਕੀ ਉਹਦੀ ਐਂਟਰੀ ਵੱਖਰੀ ਹੈ, ਚੌ ਕਿਤੇ ਚੌਦਾਂ ਬੰਦੇ, ਕਿਤੇ ਸਵਾ ਸੌ ਬੰਦੇ ਹੈ ਨਾ। ਸੋ ਕਈ ਲੋਕ ਸਾਈਡ ਰੂਮ ਦੇ ਵਿੱਚ ਆਪਣੀ ਗਿਣਤੀ ਪਾਉਣ ਦੀ ਕੋਸ਼ਿਸ਼ ਕਰਦੇ ਆ, ਅਤੇ ਫਿਰ ਜਿਹੜੇ ਜੇਲ੍ਹ ਪ੍ਰਸ਼ਾਸਨ ਆ ਉਸਨੇ ਆਪਣਾ ਜਿਹੜਾ ਇੱਕ ਕਰਿੰਦੇ ਰੱਖੇ ਹੁੰਦੇ ਆ ਕੁਛ ਬੰਦੇ, ਅਤੇ ਜਿਹੜੇ ਉਹ ਇਸ ਤਰ੍ਹਾਂ ਦੇ ਬੇਵੱਸ ਲੋਕਾਂ ਨੂੰ, ਲੋੜਵੰਦ ਲੋਕਾਂ ਨੂੰ, ਡਰਦੇ ਹੋਏ ਲੋਕਾਂ ਨੂੰ ਫਿਰ ਤਾਲਮੇਲ ਕਰਕੇ ਉਹ ਜੇਲ੍ਹ ਪ੍ਰਸ਼ਾਸਨ ਤੋਂ ਜਿਹੜੀਆਂ ਉਹਨਾਂ ਨੂੰ ਉਹਨਾਂ ਦੇ ਅਨੁਸਾਰ ਸੁੱਖ ਸੁਵਿਧਾਵਾਂ ਦਵਾ ਦਿੰਦਾ। ਫਾਰ ਐਗਜ਼ਾਮਪਲ ਸਾਈਡ ਰੂਮ ਲੈਣਾ ਅਤੇ ਸਾਈਡ ਰੂਮ ਸਿਫਾਰਸ਼ ਦੇ ਨਾਲ ਮਿਲਦਾ, ਉਹਦੇ ਵਿੱਚ ਤੁਸੀਂ ਥੋੜ੍ਹੇ ਬਹੁਤੇ ਪੈਸੇ ਪੇ ਕਰਕੇ ਸਾਈਡ ਰੂਮ ਦੇ ਵਿੱਚ ਜਾ ਸਕਦੇ ਹੋ, ਆਪਣੀ ਗਿਣਤੀ ਜਿਹੜੀ ਆ ਉਹ ਸਾਈਡ ਰੂਮ 'ਚ ਪਵਾ ਸਕਦੇ ਆ। ਫਿਰ ਜੇ ਤੁਹਾਡੇ ਕੋਲ ਜ਼ਿਆਦਾ ਪੈਸੇ ਹੈਗੇ ਆ, ਫਿਰ ਤੁਸੀਂ ਥੋੜ੍ਹਾ ਜਿਹਾ ਹੋਰ ਪੈਸੇ ਖਰਚੋ, ਫਿਰ ਤੁਸੀਂ ਚੱਕੀ ਦੇ ਵਿੱਚ ਚੱਕੀ ਦੇ ਵਿੱਚ ਜਿਹੜੇ ਹੈਗੇ ਆ ਉਹ ਵੀਹ ਹਜ਼ਾਰ ਪੱਚੀ ਹਜ਼ਾਰ ਰੁਪਈਆ ਮਹੀਨਾ ਤੁਸੀਂ ਦੇ ਕੇ ਚੱਕੀ ਲੈ ਸਕਦੇ ਹੋ। ਚੱਕੀ ਦਾ ਮਤਲਬ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਸ ਬਾਰੇ, ਜਿਨ੍ਹਾਂ ਨੇ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੇ ਆ, ਅਤੇ ਉਹਨਾਂ ਨੂੰ ਮੈਂ ਦੱਸ ਦਿਆਂ ਕਿ ਚੱਕੀ ਚੱਕੀ ਦੇ ਵਿੱਚ ਤਿੰਨ ਬੰਦੇ ਪੈਂਦੇ ਆ, ਨਾ ਦੋ ਬੰਦੇ ਪੈ ਸਕਦੇ ਆ ਅਤੇ ਨਾ ਇੱਕ ਬੰਦਾ ਪੈ ਸਕਦਾ, ਅਤੇ ਉਹਦੇ ਵਿੱਚ ਤਿੰਨ ਬੰਦੇ ਪੈਂਦੇ ਆ। ਅਤੇ ਜੇ ਕੋਈ ਬੰਦੇ ਦੀ ਚੜ੍ਹਦੀ ਕਲਾ ਹੋਵੇ, ਜਿਵੇਂ ਉਹਨੇ ਪੈਸੇ ਪੰਜਾਹ ਹਜ਼ਾਰ ਰੁਪਈਏ ਖਰਚ ਲਏ, ਪੱਚੀ ਤੀਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ ਖਰਚ ਲਿਆ, ਪੱਚੀ ਹਜ਼ਾਰ ਮਿਨੀਮਮ ਹੈ, ਪੰਜਾਹ ਹਜ਼ਾਰ ਲੱਖ ਲੱਖ ਰੁਪਈਆ ਵੀ ਲੈ ਲੈਂਦੇ ਆ ਇੱਕ ਚੱਕੀ ਦਾ, ਅਤੇ ਉਹ ਡਿਪੈਂਡ ਕਰਦਾ ਕਿ ਅੱਗੇ ਪਾਰਟੀ ਕਿਹੋ ਜਿਹੀ ਹੈ। ਸੋ ਪੱਚੀ ਤੀਹ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਦੀ ਚੱਕੀ ਵਿਕਦੀ ਹੈ। ਅਤੇ ਫਿਰ ਜੇ ਤੁਸੀਂ ਲੱਖ ਰੁਪਈਆ ਪੇ ਵੀ ਕਰ ਦੋਗੇ, ਫਿਰ ਤੁਹਾਨੂੰ ਤੀਸਰਾ ਬੰਦਾ ਰੱਖਣ ਦੀ ਲੋੜ ਨਹੀਂ। ਫਿਰ ਜਿਹੜੇ ਕਾਇਦੇ ਕਾਨੂੰਨ ਹੈ ਜੇਲ੍ਹ ਦੇ, ਉਹ ਸਾਰੇ ਜਿਹੜੇ ਉਹ ਪਿੱਛੇ ਹਟ ਜਾਂਦੇ ਆ, ਫਿਰ ਉਹ ਕੋਈ ਅਹਿਮੀਅਤ ਨਹੀਂ ਰੱਖਦੇ। ਫਿਰ ਤੁਹਾਨੂੰ ਮਤਲਬ ਤੁਸੀਂ ਰਹਿ ਸਕਦੇ ਹੋ, ਤੁਸੀਂ ਆਪਣੇ ਨਾਲ ਇੱਕ ਮਸ਼ੱਕਤੀ ਰੱਖ ਲਓ। ਮਸ਼ੱਕਤੀ ਦਾ ਮਕਸਦ ਇਹ ਮਤਲਬ ਇਹ ਹੁੰਦਾ ਕਿ ਮਸ਼ੱਕਤੀ ਤੁਹਾਡੀਆਂ ਲੱਤਾਂ ਕੁੱਟਣ ਵਾਲਾ, ਤੁਹਾਡੀ ਰੋਟੀ ਬਣਾਉਣ ਵਾਲਾ, ਤੁਹਾਡੀ ਚਾਹ ਬਣਾਉਣ ਵਾਲਾ, ਤੁਹਾਡੇ ਕੰਮ ਕਾਰ ਕਰਨ ਵਾਲਾ, ਤੁਹਾਡੇ ਕੱਪੜੇ ਧੋਣ ਵਾਲਾ, ਤੁਹਾਨੂੰ ਨਲਾਉਣ ਵਾਲਾ, ਉਹ ਫਿਰ ਤੁਸੀਂ ਨਾਲ ਰੱਖ ਸਕਦੇ ਹੋ। ਉਹ ਬੰਦੇ ਜਿਹੜੇ ਮਸ਼ੱਕਤੀ ਹੁੰਦੇ ਆ, ਮਸ਼ੱਕਤੀ ਉਹ ਹੁੰਦੇ ਆ ਜਿਨ੍ਹਾਂ ਦਾ ਬਾਹਰ ਖਰਚਾ ਨਹੀਂ ਜਾਂਦਾ ਅੰਦਰ, ਜਿਹੜੇ ਪੈਸੇ ਖੁਣੋਂ, ਜਿਹੜੇ ਪੈਸੇ ਵੱਲੋਂ ਤੰਗ ਹੁੰਦੇ ਆ, ਅਤੇ ਫਿਰ ਉਹ ਅੰਦਰ ਹੀ ਮਸ਼ੱਕਤ ਕਰਕੇ ਫਿਰ ਆਪਣਾ ਜਿਹੜਾ ਗੁਜ਼ਾਰਾ ਚਲਾਉਂਦੇ ਰਹਿੰਦੇ ਆ। ਫਿਰ ਉਹਨਾਂ ਦਾ ਜਿਹੜਾ ਖਾਣ ਦਾਣ ਪਾਣ ਸਾਰਾ ਤੁਹਾਨੂੰ ਕਰਨਾ ਪੈਂਦਾ, ਉਹਦੇ ਕੱਪੜੇ ਲੀੜੇ ਤੁਹਾਨੂੰ ਦੇਣੇ ਪੈਂਦੇ ਆ, ਉਹਦਾ ਤਿੰਨ ਟਾਈਮ ਦਾ ਖਾਣਾ ਪੈਣਾ, ਜੋ ਤੁਸੀਂ ਖਾਂਦੇ ਹੋ ਫਿਰ ਤੁਹਾਨੂੰ ਉਹਨੂੰ ਖਿਲਾਉਣਾ ਪੈਣਾ। ਸੋ ਇਸ ਤਰ੍ਹਾਂ ਤੁਹਾਨੂੰ ਮਸ਼ੱਕਤੀ ਮਿਲ ਜਾਂਦਾ ਅੰਦਰ, ਤੁਸੀਂ ਫਿਰ ਚੱਕੀ ਦੇ ਵਿੱਚ ਰਹਿ ਸਕਦੇ ਹੋ। ਜੇ ਤੁਸੀਂ ਫਿਰ ਤੁਹਾਡੀ ਸਿਫਾਰਸ਼ ਵੀ ਹੈ, ਤੁਸੀਂ ਲੱਖ ਰੁਪਈਆ ਦੇਣ ਦੀ ਹੈਸੀਅਤ ਵੀ ਰੱਖਦੇ ਹੋ, ਫਿਰ ਤੁਹਾਡੇ ਵਾਸਤੇ ਇੱਕ ਹੋਰ ਆਪਸ਼ਨ ਹੈਗੀ ਆ, ਉਹ ਹੈਗੀ ਹਸਪਤਾਲ ਦੀ। ਤੁਸੀਂ ਫਿਰ ਫਰਜ਼ੀ ਬਿਮਾਰ ਹੋ ਕੇ, ਫਰਜ਼ੀ ਤੁਸੀਂ ਆਪਣੀ ਜਿਹੜੀ ਸਿਹਤ ਸਾਜ਼ਗਾਰ ਨਾ ਹੋਣ ਦਾ ਬਹਾਨਾ ਬਣਾ ਕੇ ਫਿਰ ਤੁਹਾਨੂੰ ਜੇਲ੍ਹ ਪ੍ਰਸ਼ਾਸਨ ਉੱਥੇ ਰੱਖ ਲੈਂਦਾ ਹਸਪਤਾਲ ਦੇ ਵਿੱਚ। ਹਸਪਤਾਲ ਦੇ ਵਿੱਚ ਕੀ ਹੈ ਕਿ ਉਹਦੇ 'ਚ ਪੰਜ ਸੱਤ ਕਮਰੇ ਬਣੇ ਹੋਏ ਆ। ਇੱਕ ਕਮਰੇ ਦੇ ਵਿੱਚ ਕਈ ਕਮਰੇ ਤਾਂ ਐਸੇ ਹੈ ਜਿਹਦੇ ਵਿੱਚ ਸਿਰਫ ਦੋ ਤਿੰਨ ਦੋ ਕੁ ਬੰਦੇ ਹੀ ਪੈਂਦੇ ਆ ਬੈੱਡ ਦੇ ਉੱਤੇ, ਅਤੇ ਕੁਛ ਕਮਰੇ ਐਸੇ ਆ ਜਿਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਬੰਦੇ ਵੀ ਇੱਕ ਰੂਮ ਦੇ ਵਿੱਚ ਪੈਂਦੇ ਆ। ਫਿਰ ਉੱਥੇ ਕੀ ਸੁਵਿਧਾ ਤੁਹਾਨੂੰ ਕੀ ਆ ਉੱਥੇ? ਇੱਕ ਤਾਂ ਤੁਹਾਨੂੰ ਉੱਥੇ ਟੀ ਵੀ ਦੇਖਣ ਨੂੰ ਮਿਲ ਗਿਆ, ਉੱਥੇ ਤੁਹਾਨੂੰ ਪੱਖਾ ਵਧੀਆ ਮਿਲ ਗਿਆ, ਉੱਥੇ ਤੁਹਾਨੂੰ ਬੈੱਡ ਜਿਹੜਾ ਹੈਗਾ ਵਧੀਆ ਮਿਲ ਗਿਆ, ਬਿਸਤਰਾ ਤੁਹਾਨੂੰ ਵਧੀਆ, ਤੁਸੀਂ ਆਪਣੇ ਬਿਸਤਰਾ ਤਾਂ ਤੁਸੀਂ ਉੱਥੇ ਦਾ ਜਿਹੜਾ ਮਿਲਦਾ ਮਿਲਦਾ ਹੀ, ਤੁਸੀਂ ਬਾਹਰੋਂ ਲੈ ਕੇ ਜਾਣਾ ਆਪਣਾ ਕੰਬਲ, ਰਜਾਈ ਕੁਛ ਵੀ ਲੈ ਕੇ ਜਾ ਸਕਦੇ ਹੋ। ਫਿਰ ਜਦੋਂ ਤੁਸੀਂ ਲੱਖ ਰੁਪਈਆ ਮਹੀਨੇ ਦਾ ਦੇਣਾ ਜਾਂ ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ ਦੇਣਾ, ਫਿਰ ਉਹ ਕੋਈ ਅਹਿਮੀਅਤ ਨਹੀਂ ਰੱਖਦਾ ਕਿ ਤੁਸੀਂ ਬਾਹਰੋਂ ਲਿਜਾ ਸਕਦੇ ਕਿ ਨਹੀਂ ਲਿਜਾ ਸਕਦੇ, ਕੁਛ ਵੀ ਲਿਜਾ ਸਕਦੇ ਬਾਹਰੋਂ। ਤੁਸੀਂ ਰਜਾਈ ਲੈ ਜਾਓ, ਕੰਬਲ ਲੈ ਜਾਓ, ਹੈ ਨਾ, ਮਿੰਕ, ਅਤੇ ਅੰਦਰ ਜਾ ਕੇ ਫਿਰ ਤੁਸੀਂ ਉੱਥੇ ਹਸਪਤਾਲ ਦੇ ਵਿੱਚ ਵੀ ਆਪਣੀ ਗਿਣਤੀ ਪਵਾ ਸਕਦੇ ਹੋ। ਸੋ ਜਿਹੜੇ ਲੋਕ ਬੇਵੱਸ ਹੁੰਦੇ ਨੇ, ਜਿਹੜੇ ਲੋਕ ਦਾ ਬਾਹਰੋਂ ਕੁਛ ਨਹੀਂ ਜਾਂਦਾ, ਜੇ ਮਾੜਾ ਮੋਟਾ ਜਾਂਦਾ ਵੀ ਆ ਤਾਂ ਪੁਲਿਸ ਵਾਲੇ ਨਹੀਂ ਜਾਣ ਦਿੰਦੇ, ਉਹਨੂੰ ਅੰਦਰ ਬਹੁਤ ਸਾਰੇ ਅੜਿੱਕੇ ਡਾਹ ਦਿੰਦੇ ਆ। ਇੱਕ ਗੱਲ ਤਾਂ ਹੋ ਗਈ ਤੁਹਾਨੂੰ ਅੰਦਰ ਗਿਣਤੀ ਦੀ। ਹੁਣ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਅੱਜ ਛੋਟੀ ਜਿਹੀ ਕਰੂੰਗਾ, ਕਿਉਂਕਿ ਟਾਈਮ ਬਹੁਤ ਫਿਰ ਲੰਬਾ ਹੋ ਜਾਂਦਾ, ਫਿਰ ਤੁਸੀਂ ਵੀ ਬੋਰ ਹੁੰਦੇ ਹੋਵੋਗੇ, ਅਤੇ ਅਗਲੇ ਐਪੀਸੋਡ 'ਚ ਗੱਲ ਕਰਾਂਗੇ ਬੜੀ। ਅਤੇ ਫਿਰ ਜਿਹੜੇ ਅੰਦਰ ਤੁਹਾਡੀਆਂ ਬੈਰਕਾਂ ਨੇ, ਤੁਹਾਡੇ ਸਾਈਡ ਰੂਮ ਹੈ, ਤੁਹਾਡੀਆਂ ਚੱਕੀਆਂ, ਫਿਰ ਉਹਦੇ ਵਿੱਚ ਤੁਹਾਡੇ ਜਿਹੜੇ ਹੌਲਦਾਰ ਨੇ ਅੰਦਰ, ਜੇਲ੍ਹ ਪ੍ਰਸ਼ਾਸਨ ਦੇ ਹੌਲਦਾਰ ਆਉਂਦੇ ਨੇ, ਆ ਕੇ ਸਾਈਡ ਰੂਮ ਦੇ ਵਿੱਚ ਆਪਣੇ ਜੇਬ ਦੇ ਵਿੱਚੋਂ ਕੱਢ ਕੇ ਜਰਦਾ ਪੁੜੀ ਜੋ ਵੀ ਹੁੰਦਾ ਉਹਨਾਂ ਕੋਲ ਤੰਬਾਕੂ ਲਿਆ ਕੇ ਬਾਥਰੂਮ 'ਚ ਵੜ ਕੇ ਬਾਥਰੂਮ ਕਰਨ ਦੇ ਬਹਾਨੇ ਬਾਥਰੂਮ ਦੇ ਵਿੱਚ ਰੱਖ ਜਾਂਦੇ ਆ। ਅੱਟੀ ਸੱਟੀ ਹੁੰਦੀ ਹੈ ਉਹਨਾਂ ਦੇ ਲੰਬੜਦਾਰਾਂ ਦੇ ਰਾਹੀਂ, ਜਿਹੜਾ ਉੱਥੇ ਦਾ ਤੁਹਾਡੇ ਸਾਈਡ ਰੂਮ ਦਾ, ਤੁਹਾਡੀ ਬੈਰਕ ਦਾ, ਤੁਹਾਡੇ ਚੱਕੀ ਦਾ ਜਾਂ ਕਿਤੇ ਦਾ ਵੀ ਜਿੱਥੇ ਤੁਹਾਡੀ ਡਿਊਟੀ, ਜਿੱਥੇ ਤੁਹਾਡੀ ਗਿਣਤੀ ਪਈ ਹੈ, ਫਿਰ ਉਹਦੇ ਵਿੱਚੋਂ ਉਹ ਬੰਦਾ ਜਦੋਂ ਹੌਲਦਾਰ ਆਏਗਾ ਉਹ ਤੰਬਾਕੂ ਦਾ ਪੈਕਟ ਲਿਆ ਕੇ ਤੁਹਾਡੇ ਬਾਥਰੂਮ ਦੇ ਵਿੱਚ ਰੱਖ ਜੇਗਾ ਅਤੇ ਫਿਰ ਜਿਹੜਾ ਹੌਲਦਾਰ ਹੈ ਹੌਲਦਾਰ ਉਹਨੂੰ ਚੱਕ ਲਏਗਾ। ਹੌਲਦਾਰ ਚੱਕ ਕੇ ਫਿਰ ਅੱਗੇ ਉਹਨੂੰ ਬਣਾ ਕੇ ਜਿਹੜੀਆਂ ਉਹਦੀਆਂ ਡੋਜ਼ ਬਣਾ ਕੇ ਉਹਦੀਆਂ ਚਿਲਟਾਂ ਬਣਾ ਕੇ ਫਿਰ ਅੱਗੇ ਮਹਿੰਗੇ ਭਾਅ ਵੇਚ ਦੇਗਾ। ਅਤੇ ਫਿਰ ਇਹਦੇ ਵਿੱਚ ਹੌਲਦਾਰ ਨੂੰ ਵੀ ਕਮਾਈ ਹੁੰਦੀ ਹੈ, ਤੁਹਾਨੂੰ ਵੀ ਕਮਾਈ, ਜਿਹੜਾ ਜਿਹੜਾ ਹੌਲਦਾਰ ਆ ਉਹਨੂੰ ਵੀ ਕਮਾਈ ਹੁੰਦੀ ਹੈ। ਇਸ ਤਰ੍ਹਾਂ ਜਿਹੜੀ ਅੰਦਰ ਜੇਲ੍ਹ ਪ੍ਰਸ਼ਾਸਨ ਤੁਹਾਨੂੰ ਹੁੰਦਾ। ਇੱਕ ਤੁਹਾਨੂੰ ਮੈਂ ਜਾਂਦਾ ਜਾਂਦਾ ਹੋਰ ਦੱਸ ਦਿਆਂ ਕਿ ਜਿਹੜੇ ਨਵੇਂ ਬੰਦੇ ਜਾਂਦੇ ਨੇ, ਮੁੰਡੇ ਜਾਂਦੇ ਨੇ, ਜਿਵੇਂ ਕੋਈ ਨਸ਼ੇ ਦੇ ਵਿੱਚ ਚਲਾ ਗਿਆ ਥੋੜ੍ਹੇ ਬਹੁਤੇ ਹੈ ਨਾ, ਜਾਂ ਕੋਈ ਚੋਰੀ ਚਕਾਰੀ ਦੇ ਵਿੱਚ ਚਲਾ ਗਿਆ, ਫਿਰ ਅੰਦਰ ਦੀ ਜਿਹੜੀ ਤੁਹਾਡਾ ਕੰਮਕਾਰ ਹੁੰਦੇ ਆ, ਸਫੈਦੀ ਕਰਨੀ ਹੈ, ਵਾਈਟ ਵਾਸ਼ ਕਰਨਾ ਕਿਸੇ ਬਿਲਡਿੰਗ ਨੂੰ, ਕੁਛ ਕਿਤੇ ਪੇਂਟ ਕਰਨਾ ਦਰਵਾਜ਼ੇ ਨੂੰ, ਕੋਈ ਕੁਛ ਕਰਨਾ, ਇਸ ਤਰ੍ਹਾਂ ਦੇ ਨਿੱਕੇ ਮੋਟੇ ਜਿਹੜੇ ਕੰਮ ਹੁੰਦੇ ਆ, ਕਿਤੇ ਸਾਫ਼ ਸਫਾਈ ਕਰਨੀ ਹੈ, ਜਿਹੜਾ ਜੇਲ੍ਹ ਪ੍ਰਸ਼ਾਸਨ ਆ ਉਹਨਾਂ ਦੇ ਖਰਚੇ ਤਾਂ ਪਾ ਦਿੰਦਾ ਉਹ ਕਿ ਲੇਬਰ ਤੋਂ ਅਸੀਂ ਆਹ ਪੇਂਟ ਕਰਵਾਇਆ ਬਿਲਡਿੰਗ ਨੂੰ, ਆਹ ਦੀਵਾਰਾਂ ਦੇ ਉੱਤੇ ਅਸੀਂ ਵਾਈਟ ਚੂਨਾ ਕਰਵਾਇਆ, ਅਤੇ ਉਹਦੀਆਂ ਦਿਹਾੜੀਆਂ ਦਿਹੂੜੀਆਂ ਪਾ ਕੇ ਪੈਸੇ ਬਣਾ ਲੈਂਦਾ। ਪਰ ਉਹ ਜਿਹੜੇ ਚੋਰੀ ਚਕਾਰੀ ਵਾਲੇ ਅੰਦਰ ਜਾਂਦੇ ਆ ਜਾਂ ਇਸ ਤਰ੍ਹਾਂ ਦੇ ਨਸ਼ੇੜੀ ਮਾੜੇ ਮੋਟੇ ਜਾਂਦੇ ਆ, ਫਿਰ ਉਹਨਾਂ ਨੂੰ ਜੇਲ੍ਹ ਪ੍ਰਸ਼ਾਸਨ ਉਹਨਾਂ ਕੋਲੋਂ ਸਫੈਦੀ ਕਰਵਾ ਲੈਂਦਾ, ਉਹਨਾਂ ਕੋਲੋਂ ਪੇਂਟ ਕਰਵਾ ਲੈਂਦਾ, ਉਹਨਾਂ ਕੋਲ ਸਾਰਾ ਕੁਛ ਕਰਾਉਂਦਾ। ਉਹਦੇ ਵਜੋਂ ਫਿਰ ਉਹਨਾਂ ਨੂੰ ਦਿੱਤਾ ਕਿਆ ਜਾਂਦਾ, ਉਹਨਾਂ ਨੂੰ ਕੋਈ ਬਹੁਤੀ ਚੀਜ਼ ਵੱਡੀ ਨਹੀਂ, ਉਹਨਾਂ ਨੂੰ ਪੈਸੇ ਨਹੀਂ ਦਿੰਦੇ, ਅੰਦਰ ਕੁਛ ਨਹੀਂ ਦਿੰਦੇ, ਉਹਨਾਂ ਨੂੰ ਦੇ ਦਿੰਦੇ ਨੇ ਤੰਬਾਕੂ ਪੀਣ ਵਾਸਤੇ। ਫਿਰ ਕਿਉਂਕਿ ਬਾਹਰ ਲੱਤ ਲੱਗੀ ਹੁੰਦੀ ਬੰਦੇ ਨੂੰ ਨਸ਼ਾ ਕਰਦਾ, ਜਿਹੜਾ ਨਹੀਂ ਵੀ ਕਰਦਾ ਉਹ ਵੀ ਅੰਦਰ ਜਾ ਕੇ ਨਸ਼ਾ ਕਰਨ ਲੱਗ ਹੀ ਜਾਂਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਉਹ ਮੈਂ ਤੁਹਾਨੂੰ ਦੱਸੂੰਗਾ ਅੱਗੇ ਜਾ ਕੇ ਕਿਸ ਢੰਗ ਦੇ ਨਾਲ ਨਸ਼ਾ ਲੋਕ ਕਰਦੇ ਨੇ ਅੰਦਰ, ਕਿਸ ਤਰ੍ਹਾਂ ਆਦਤ ਬਣਦੀ ਹੈ। ਸੋ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗਾ। ਫਿਰ ਜਿਹੜੇ ਉਹਨਾਂ ਦਾ ਰੰਗ ਰੋਗਨ ਕਰਾ ਕੇ, ਪੇਂਟ ਦੁਬਾਰਾ ਨੂੰ ਕਰਾ ਕੇ, ਸਾਰਾ ਅੰਦਰ ਦਾ ਕੰਮ ਕਰਾ ਕਰ ਕਾਰ ਕਰਾ ਕੇ ਉਹਨਾਂ ਨੂੰ ਫਿਰ ਉਹ ਨਸ਼ਾ ਦੇ ਦਿੰਦੇ ਵੀ ਲੈ ਜੀ ਤੁਸੀਂ ਆਹ ਤੰਬਾਕੂ ਪੀ ਲਓ, ਆਹ ਬੀੜੀ ਪੀ ਲਓ, ਆਹ ਸਿਗਰਟ ਪੀ ਲਓ, ਠੀਕ ਹੈ। ਸੋ ਇਸ ਤਰ੍ਹਾਂ ਜਿਹੜਾ ਕੰਮ ਚੱਲਦਾ। ਅੱਗੇ ਜਿਹੜੀਆਂ ਬਹੁਤ ਇੰਟਰਸਟਿੰਗ ਦਿਲਚਸਪ ਗੱਲਾਂ ਤੁਹਾਡੇ ਨਾਲ ਮੈਂ ਅਗਲੇ ਐਪੀਸੋਡ ਦੇ ਵਿੱਚ ਕਰਨੀਆਂ, ਤੁਸੀਂ ਕਿਰਪਾ ਕਰਕੇ ਬਣੇ ਰਹੋ lok chetnatv ਦੇ ਨਾਲ। ਹਰ ਹਫਤੇ ਜਿਹੜਾ ਹਰ ਸੰਡੇ ਨੂੰ ਜਿਹੜਾ ਇਹ ਐਪੀਸੋਡ ਅਸੀਂ ਜੇਲ੍ਹ ਯਾਤਰਾ ਬਾਰੇ ਤੁਹਾਡੇ ਨਾਲ ਕਰਦੇ ਹਾਂ, ਲੜੀਵਾਰ ਚੱਲ ਰਿਹਾ। ਹਰ ਹਫਤੇ ਦੀ ਜਿਹੜਾ ਐਪੀਸੋਡ ਆਉਂਦਾ, ਇਹ ਸੱਤਵਾਂ ਐਪੀਸੋਡ ਹੈ, ਅਗਲੇ ਹਫਤੇ ਫੇਰ ਆਏਗਾ ਅੱਠਵਾਂ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੀ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਆਪਣੇ ਜਿਹੜੇ ਵਡਮੁੱਲੇ ਵਿਚਾਰ ਆ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਅਤੇ ਜਿਨ੍ਹਾਂ ਜਿਨ੍ਹਾਂ ਨੇ ਲਾਈਕ ਸ਼ੇਅਰ ਨਹੀਂ ਕਰਦੇ ਉਹ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਉਹ ਕਿਰਪਾ ਕਰਕੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਨਾਲ ਜੁੜਨ ਦਾ ਸਾਡਾ ਚਾਅ ਹੈ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਤੁਹਾਡੇ ਸਾਥੀਆਂ ਦੇ ਨਾਲ, ਪੰਜਾਬੀਆਂ ਦੇ ਨਾਲ, ਲੋਕਾਂ ਦੇ ਨਾਲ, ਸਮਾਜ ਦੀ ਜਾਣਕਾਰੀ ਰੱਖਣ ਵਾਲੇ, ਸਿਆਸਤ ਦੀ ਜਾਣਕਾਰੀ ਰੱਖਣ ਵਾਲੇ, ਸਮਾਜ ਦੀ ਜਾਣਕਾਰੀ ਰੱਖਣ ਵਾਲੇ ਲੋਕਾਂ ਦੇ ਨਾਲ ਸਾਡਾ ਜਿਹੜਾ ਬਹੁ ਗਿਣਤੀ ਦੇ ਵਿੱਚ ਜਿਹੜਾ ਰਾਬਤਾ ਹੋਵੇ, ਉਹ ਤਦ ਹੀ ਸੰਭਵ ਹੋ ਸਕਦਾ ਜੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਹਨੂੰ ਲਾਈਕ ਸ਼ੇਅਰ ਕਰਦੇ ਰਹੋਗੇ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਅਗਲ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਫੇਰ ਇੱਕ ਵਾਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ੱਬਾ ਖੈਰ।